ਬਾਈ ਮੇਜਰ ਵਾਲੀ, ਤਾਇਆ ਮੇਜਰ। ਮੇਜਰ ਦੇ ਇੱਕ ਬੇਟਾ ਹੈ ਨਹੀਂ ਸੀ। ਜਦੋਂ ਨਾ ਬੰਦੇ ਦੇ ਬੇਟਾ ਨਾ ਹੋਵੇ, ਬੰਦੇ ਨੂੰ ਦੀਂਹਦਾ ਕੁਛ ਨਹੀਂ।
ਹਾਂਜੀ,
ਉਹਦਾ ਵਾਕਈ ਯਾਰ ਭਵਿੱਖ ਆ ਜਿਹੜਾ ਉਹ ਧੁੰਦਲਾ ਹੋ ਜਾਂਦਾ। ਉਹ ਫਿਰ ਸੋਚਦਾ ਯਾਰ ਵੀ ਮੰਨ ਲਾ ਯਾਰ ਬਹੁਤ ਕੁਛ ਆ ਯਾਰ, ਕੀ ਕਰਨਾ ਯਾਰ। ਦੇਖੋ ਕਿੱਡੀ ਆਸ ਹੁੰਦੀ ਹੈ ਇੱਕ ਬੇਟੇ ਦੀ, ਬੇਟੇ ਦੀ ਖਾਤਰ ਜੀ ਤੋੜ ਮਿਹਨਤ ਕਰਦਾ ਇੱਕ ਬਾਪ।
ਸਹੀ ਗੱਲ ਆ ਜੀ।
ਵੀ ਮੈਂ ਕਮਾਈ ਕਰਾਂ।
ਕਮਾਈ।
ਮੇਜਰ ਨੇ ਇਸ ਤਰੀਕੇ ਨਾਲ ਕਮਾਈ ਕਰੀ ਹੈ ਜੀ ਕਿ ਇੰਦੌਰ ਦੇ ਵਿੱਚ ਬੰਦੇ ਦਾ ਨਾਂ ਗੂੰਜਦਾ ਸੀ। ਉਹਨੇ ਇੱਕ ਢਾਬਾ ਕਰਿਆ ਬਹੁਤ ਛੋਟੇ ਲੈਵਲ ਤੇ। ਢਾਬੇ ਤੇ ਫਿਰ ਉਹਨਾਂ ਨੇ ਉਦੋਂ ਠੇਕੇ ਹੁੰਦੇ ਸੀ ਡੋਡਿਆਂ ਦੇ, ਠੇਕਾ ਲਿਆ। ਨਾਲ ਸ਼ਰਾਬ ਵਾਲੀ ਫੈਕਟਰੀ ਚਲਾਈ ਜੀ। ਠੀਕ ਹੈ, ਟਰੱਕ ਭਰਦੇ ਸੀ ਡੋਡਿਆਂ ਦੇ, ਟਰੱਕ ਹੀ ਭਰਦੇ ਸੀ ਉੱਥੋਂ ਸ਼ਰਾਬ ਦੇ ਮਾਸਟਰ ਜੀ। ਤੇ ਪੂਰਾ ਸਿਰਾ ਕੰਮ ਸੀ ਬੰਦੇ ਦਾ। ਤੇ ਸਾਹਮਣੇ ਆਏ ਗੋਦਾਮ ਪਏ ਹੁੰਦੇ ਸੀ, ਪੁਰਾਣੀਆਂ ਫੈਕਟਰੀਆਂ ਬੰਦ, ਸਾਰੀ ਦਾ ਹੀ ਸੌਦਾ ਮਾਰ ਲਿਆ ਜੀ। ਮਤਲਬ ਉਹਦਾ ਇਕੱਲਾ ਹੀ ਸੀ। ਉਹਦਾ ਜਵਾਈ ਆਉਂਦਾ ਹੁੰਦਾ ਸੀ ਕਿਤੇ ਕਿਤੇ, ਉੜੀਸਾ 'ਚ ਡਿਊਟੀ ਸੀ, ਕਿਤੇ ਦਿੱਲੀ ਹੁੰਦੀ ਸੀ ਅਡਵਾਨੀ ਨਾਲ, ਹਨਾ। ਫਿਰ ਉਹ ਉੜੀਸਾ 'ਚ ਡੀਐਸਪੀ ਲਾਤਾ ਕਾਲਾ ਦੋਧਰ ਵਾਲਾ, ਪਿੱਛੇ ਡੈਥ ਹੋਈ ਬਾਈ ਦੀ, ਬੜਾ ਹੋਣਹਾਰ ਬੰਦਾ ਸੀ ਬਹੁਤ ਜ਼ਿਆਦਾ। ਤੇ ਉਹ ਨਾ ਜਦੋਂ ਮੈਂ ਗਿਆ ਉੱਥੇ, ਉਦੋਂ ਸਾਡੀ ਜਾਣ ਪਛਾਣ ਬਹੁਤ ਘੱਟ ਸੀ।
ਅੱਛਾ ਜੀ।
ਲੱਕੀ ਨੱਥੂਆਣੇ ਵਾਲਾ ਹੁਣ ਕੈਨੇਡਾ ਬੈਠਾ ਸੀ, ਦੋਨੇ ਭਰਾ ਬਣੇ ਹੋਏ ਸੀ। ਮੈਨੂੰ ਤਾਂ ਲੱਕੀ ਲੈ ਕੇ ਗਿਆ ਸੀ।
ਹਾਂਜੀ।
ਮਤਲਬ ਸਾਡਾ ਪਿਆਰ ਬਹੁਤ ਬਣ ਗਿਆ। ਪਿਆਰ ਸਾਡੇ ਤੱਕ ਬਣ ਗਿਆ, ਮੰਨ ਲਾ ਜਿਹੜੇ ਵਿੱਚ ਬੰਦੇ ਸੀ ਉਹਨਾਂ ਨੂੰ ਹਾਜ਼ਮ ਨਹੀਂ ਆਉਂਦਾ ਸੀ। ਉਹ ਇਹ ਗੱਲ ਸੋਚਦੇ ਸੀ ਯਾਰ ਇਹ ਕੱਲ੍ਹ ਆਇਆ, ਆਏ ਆ ਜਾਵਾਂ ਯਾਰ, ਇਹ ਵਿੱਚ ਸਾਡੇ ਡੰਡਾ ਬਣਦਾ ਜਾਂ ਸਾਡੇ ਮੂਹਰੇ ਜਾਂਦਾ, ਹਨਾ। ਮਤਲਬ ਉਹ ਇਹ ਚੀਜ਼ ਸੋਚਦਾ ਸੀ ਕਿ ਦਿਨ ਕੱਟਣ ਆਇਆ, ਵੀ ਇਹ ਕੋਈ ਕੰਮ ਕਰਨ ਨਹੀਂ ਆਇਆ, ਵੀ ਇਹ ਤਾਂ ਸੈਟਿੰਗ ਆ ਗਈ ਤੇ ਇਹਨੇ ਚਲਿਆ ਜਾਣਾ। ਉਹ ਇਹ ਸੋਚਦੇ ਸੀ ਕਿ ਸਾਨੂੰ ਪਿੱਛੇ ਕਰੂਗਾ, ਮੈਂ ਪਿੱਛੇ ਕਰਕੇ ਲੈਣਾ ਕੀ ਸੀ। ਉਹਨਾਂ ਨੇ ਸਾਰਾ ਕੰਮ ਹੀ ਮਾਸਟਰ ਜੀ ਮੇਰੇ ਤੇ ਸਿੱਟਤਾ। ਜੇ ਕੋਈ ਗੱਲ ਹੋਣੀ, ਕਹਿਣਾ ਲੱਕੜਾਂ ਤਾਰੀ ਲਿਆਊ ਵੱਢ ਕੇ। ਮੈਂ ਕਹਿਣਾ ਯਾਰ ਦਿਨ ਕੱਟਣੇ ਆਪਾਂ ਨੂੰ ਤਾਂ ਲਿਆਉਣੀਆਂ ਹੀ ਪੈਣੀਆਂ ਮਾਣਾ। ਮਾਸਟਰ ਜੀ ਲੱਕੜਾਂ ਤੱਕ ਵੱਢ ਕੇ ਲਿਆਉਂਦਾ ਸੀ ਮੈਂ।
ਅੱਛਾ ਜੀ।
ਉੱਥੇ ਸ਼ਰਾਬ ਆਪਦੀ ਕੱਢਦੇ ਹੁੰਦੇ ਸੀ ਐਮਪੀ 'ਚ। ਉਹਨਾਂ ਨੇ ਸ਼ਰਾਬ ਪਾਤੀ ਤੇ ਉੱਥੇ ਸੱਪ ਵੜ ਗਏ ਦੋ ਬਹੁਤ ਵੱਡੇ। ਮੈਨੂੰ ਨਹੀਂ ਪਤਾ ਸੀ ਉਹ 'ਚ ਕੋਈ ਸ਼ਰਾਬ 'ਚ ਡੰਡਾ ਮਾਰ ਨਾ ਜਾਵੇ, ਹਿਲਾਉਂਦੇ ਨਹੀਂ ਹੁੰਦੇ ਉਹਨੂੰ, ਉਹਨੂੰ ਕੋਈ ਹਿਲਾਉਣ ਨਾ ਜਾਵੇ। ਕਹਿੰਦੇ ਆਪਾਂ ਨਹੀਂ ਜਾਣਾ ਅੰਦਰ, ਕਹਿੰਦੇ ਸੱਪ ਆ। ਹੈ ਵੀ ਜੋੜਾ ਖਤਰਨਾਕ ਸੀ। ਉਹ ਚੌਂਕੀਦਾਰ ਨੂੰ ਪਤਾ ਸੀ ਸਾਡੇ ਢਾਬੇ ਵਾਲੇ ਨੂੰ, ਪ੍ਰੀਤਮ ਸੀ ਚੌਂਕੀਦਾਰ, ਇੰਦੌਰ ਹੀ ਰਹਿੰਦਾ ਉਹਦਾ ਪਰਿਵਾਰ। ਜਦੋਂ ਉਹ ਉੱਠਦਾ ਸੀ ਨਾ ਰਾਤ ਨੂੰ, ਕਿਉਂਕਿ ਚੌਂਕੀਦਾਰ ਦਾ ਕੰਮ ਤਾਂ ਰਾਤ ਨੂੰ ਦਿਨੇ ਸੌਣਾ। ਰਾਤ ਨੂੰ ਚੌਂਕੀਦਾਰ ਨੇ ਮੰਜੇ ਤੋਂ ਉੱਠਣਾ ਤੇ ਸੱਪਾਂ ਨੇ ਆ ਕੇ ਮੰਜੇ ਤੇ ਪੈ ਜਾਣਾ। ਦੇਖ ਲਓ, ਉਹਨੇ ਦੂਰੋਂ ਡੰਡਾ ਖੜਕਾਉਣਾ ਹੈ। ਜਦੋਂ ਦਿਨ ਚੜ੍ਹ ਗਿਆ ਨਾ, ਤੜਕੇ 5 ਵਜੇ ਸਾਰਿਆਂ ਨੂੰ ਉਠਾ ਕੇ ਗੱਡੀਆਂ ਵਾਲਿਆਂ ਨੂੰ, ਦੂਰੋਂ ਐ ਡੰਡਾ ਖੜਕਾਉਣਾ, ਸੱਪਾਂ ਨੇ ਉੱਤਰ ਕੇ ਆਪਦਾ ਉੱਠ ਜਾਣਾ, ਉਹਨੇ ਮੰਜੇ ਤੇ ਪੈ ਜਾਣਾ।
ਠੀਕ ਆ।
ਤੇ ਉਹ ਜਾਣੀ ਮਤਲਬ ਉਹਨਾਂ ਦੇ ਨੇੜੇ ਕੋਈ ਨਹੀਂ ਜਾਂਦੇ ਡਰਦਿਆਂ ਦੇ, ਉਹ ਕਿਸੇ ਨਾਲ ਗੱਲ ਵੀ ਨਹੀਂ ਸ਼ੇਅਰ ਕਰਦਾ ਸੀ ਵੀ ਯਾਰ ਮੇਰੇ ਨਾਲ ਐਡੀ ਲਿਹਾਜ਼ ਪਾਈ ਬੈਠੇ ਆ।
ਹਾਂ।
ਤੇ ਮੈਨੂੰ ਕਹਿੰਦੇ ਅੰਦਰ ਜਾ, ਮੈਂ ਵੜ ਗਿਆ।
ਹਾਂਜੀ।
ਇਹ ਬਾਹਰ ਖੜੇ ਵੇਖਣ ਵੀ ਹੁਣ ਵੀ ਚੀਕ ਮਾਰੂ, ਹੁਣ ਵੀ ਮਾਰੂ।
ਹਾਂ।
ਆਪਾਂ ਨੂੰ ਤਾਂ ਦਿਸੇ ਨਹੀਂ ਕਰਮ ਵਾਲੇ ਬਾਈ।
ਹਾਂ।
ਆਪਾਂ ਜਿਹੜਾ ਕੋਈ ਕਿਹਾ ਇਹਨਾਂ ਨੇ ਕਰਕੇ ਮੈਂ ਬਾਹਰ ਆ ਗਿਆ।
ਅੱਛਾ ਜੀ।
ਉਹਨੇ ਇਹਨਾਂ ਨੂੰ ਗਾਲਾਂ ਕੱਢੀਆਂ, ਕਹਿੰਦਾ ਆਹ ਕੀ ਕਰਿਆ ਤੁਸੀਂ ਓਏ?
ਹਾਂ।
ਨਾਲੇ ਉਹਦੇ ਨਾਲ ਪਰਿਵਾਰ ਆ, ਜੇ ਕੋਈ ਗੱਲ ਹੋ ਗਈ ਫੇਰ?
ਫੇਰ।
ਉਹ ਤਾਂ ਅੱਗੇ ਦਿਨ ਕੱਟਣ ਆਇਆ। ਹਾਂ। ਕਿਉਂਕਿ ਜਿਹੜਾ ਬੰਦਾ ਮੁਸੀਬਤ ਦੇ ਵਿੱਚ ਹੁੰਦਾ, ਉਹਦੇ ਤੇ ਮੁਸੀਬਤ ਤੇ ਮੁਸੀਬਤ ਬਹੁਤ ਪੈਂਦੀ ਹੈ ਜੀ।
ਪੈਂਦੀ ਹੈ, ਬਿਲਕੁਲ ਜੀ।
ਇਹ ਕਹਾਣੀ ਸੀ, ਨੱਥੂਆਣੇ ਦਾ ਮੁੰਡਾ ਹੁੰਦਾ ਸੀ।
ਅੱਛਾ ਜੀ।
ਇੰਗਲੈਂਡ 'ਚ। ਦੇਖੋ, ਆਪਾਂ ਕਹਿੰਦੇ ਬਾਹਰ ਚਲਿਆ ਗਿਆ, ਸੈੱਟ ਹੋ ਗਿਆ, ਹੈ ਨਾ। ਉਹਦੇ ਇੰਗਲੈਂਡ ਵੀ ਨਹੀਂ ਰਾਸ ਆਇਆ। ਮਾਸਟਰ ਜੀ, ਬੱਚੇ ਸੀ, ਘਰ ਵਾਲੀ ਸੀ, ਮਾਂ ਸੀ। ਬੰਦੇ ਨੇ ਇੱਥੋਂ ਇੰਗਲੈਂਡ ਗਿਆ, ਇੰਗਲੈਂਡ ਜਾਂਦੇ ਤੇ ਕਤਲ ਪੈ ਗਿਆ ਜੀ। ਬਿਲਕੁਲ ਝੂਠਾ। ਇੱਧਰੋਂ ਪੈਲੀ ਵੇਚ ਵੇਚ ਮਾਂ ਨੇ ਉੱਧਰ ਭੇਜੀ, ਛਡਾਇਆ। ਦੇਖੋ, ਸਾਰੀ ਪੈਲੀ ਵਿਕ ਗਈ, ਕੱਲਾ ਘਰ ਰਹਿ ਗਿਆ। ਜਦੋਂ ਉਹਦੀ ਸਾਰੀ ਸੈਟਿੰਗ ਹੋ ਗਈ, ਛੁੱਟ ਗਿਆ, ਇੱਧਰ ਨੂੰ ਆਉਣ ਲੱਗਿਆ, ਘਰ ਵਾਲੀ ਜਵਾਕ ਲੈ ਕੇ ਉੱਠ ਗਈ। ਤਗੜੇ ਘਰੋਂ ਸੀ। ਉਹਨੇ ਕਿਹਾ ਵੀ ਹੁਣ ਇਹਦੇ ਕੋਲ ਕੀ ਹੈ? ਜਦੋਂ ਤੁਹਾਡੇ ਕੋਲੇ ਕੁਛ ਨਹੀਂ ਨਾ, ਉਦੋਂ ਤੁਹਾਨੂੰ ਕੋਈ ਨਹੀਂ ਪੁੱਛਦਾ। ਅੱਜ ਕੱਲ੍ਹ ਕਲਯੁੱਗ ਹੈ ਇਹ। ਇਹਨੂੰ ਕਹਿੰਦੇ ਕਲਯੁੱਗ। ਉਹ ਛੱਡ ਕੇ ਚਲੀ ਗਈ। ਉਹ ਕਿਹੜੇ ਮੂੰਹ ਨਾਲ ਪਿੰਡ ਆਵੇ? ਉਹਦੇ ਕੋਲੇ ਕੋਈ ਆਪਸ਼ਨ ਹੀ ਨਹੀਂ ਪਿੰਡ ਆਉਣ ਵਾਲੀ। ਉੱਧਰੋਂ ਉੱਥੇ ਟਰੱਕ ਭਰਿਆ ਖੜ੍ਹਾ, ਡੋਡੇ ਲਾਹੁਣ ਜਾਣਾ ਗੁਜਰਾਤ ਠੇਕੇ ਤੇ। ਗੁਜਰਾਤ 'ਚ ਡਰਾਈ ਏਰੀਆ ਵੀ ਸੀ, ਚੋਰੀ ਵੀ ਲਹਿੰਦੇ ਸੀ, ਫੜ ਵੀ ਲੈਂਦੇ ਸੀ। ਤੇ ਉੱਥੋਂ ਠੇਕੇ ਤੇ ਉੱਧਰਲੇ ਠੇਕੇਦਾਰ ਆਏ ਮੁਸਲਮਾਨ, ਸੌਦਾ ਕਰਕੇ ਤਾਏ ਨਾਲ ਪੈਸੇ ਦੇ ਗਏ ਜੀ।
ਅੱਛਾ ਜੀ।
ਮੈਂ ਕਿਹਾ, ਯਾਰ, ਜਿਹੜੇ ਪਹਿਲਾਂ ਪੈਸੇ ਦੇ ਗਏ ਬੰਦੇ ਗਲਤ ਹੈ। ਉਹ ਨਹੀਂ ਨਹੀਂ, ਤੈਨੂੰ ਨਹੀਂ ਪਤਾ, ਆਏਂ ਜੋ ਫਲਾਨਾ, ਐਂ ਨਹੀਂ ਹੁੰਦਾ। ਤੇ ਹੁਣ ਕੋਈ ਨਾਲ ਜਾਣ ਵਾਲਾ ਬੰਦਾ ਨਾ ਮਿਲੇ, ਗੱਡੀ ਭਰੀ ਖੜ੍ਹੀ, ਮੈਨੂੰ ਕਹਿੰਦਾ ਤੂੰ ਲੈ ਜਾ ਇੰਦੌਰ ਤੋਂ ਗੁਜਰਾਤ, ਤੂੰ ਲੈ ਜਾ ਕੇ। ਮੈਂ ਕਿਹਾ ਆਪਾਂ ਨਹੀਂ ਆਉਣਾ। ਸੂਬਾ ਹੁੰਦਾ ਸੀ ਵਿਚਾਰਾ ਬਾਈ, ਮੇਰੇ ਅੱਜ ਵੀ ਯਾਦ ਆ, ਉਹਦਾ ਟਰੱਕ ਵੀ ਗਿਆ, ਸਾਰਾ ਕੁਛ ਹੀ ਗਿਆ। ਐਨ ਜਦੋਂ ਤੁਰਨਾ ਸੀਗਾ, ਉਦੋਂ ਇੰਗਲੈਂਡ ਤੋਂ ਆ ਗਿਆ।
ਅੱਛਾ ਜੀ।
ਸਿੱਧਾ ਢਾਬੇ ਤੇ, ਕਹਿੰਦੇ ਲੈ ਬੰਦਾ ਆ ਗਿਆ। ਉਹਦੇ ਕੋਲ ਇੰਨਾ ਹੀ ਸਮਾਂ ਸੀ, ਨਹਾ ਲਿਆ ਤੇ ਰੋਟੀ ਖਾ ਲਈ ਤੇ ਟਰੱਕ 'ਚ ਬਿਠਾ ਤਾ ਯਾਰ ਗੁਜਰਾਤ ਨੂੰ। ਉੱਥੇ ਉਹਨਾਂ ਨੇ ਟਰੱਕ ਲਾਹ ਲਿਆ ਤੇ 10 ਕੁ ਗੱਟੇ ਵਿੱਚ ਪਏ ਰਹਿਣ ਤੇ 20, ਤੇ 10-20 ਗੱਟੇ ਜਦੋਂ ਵਿੱਚ ਪਏ, ਉਹ ਕਹਿੰਦੇ ਨਾ ਵੀ ਇਹ ਬਾਅਦ ਚ ਲਾਹਵਾਂਗੇ, ਗੱਡੀ ਬਾਹਰ ਲੈ ਜਾਓ। ਡਰਾਈਵਰ ਸਮਝ ਗਿਆ ਵੀ ਕੰਮ ਖਰਾਬ ਹੋ ਗਿਆ ਤੇ ਉਹਨੇ ਆਖਿਆ ਵੀ ਮਾਰੇ ਗਏ। ਉਹ ਕਹਿੰਦਾ ਵੀ ਨਹੀਂ ਯਾਰ, ਤੁਸੀਂ ਲਾਹ ਲਓ ਇਹ ਵੀ। ਕਹਿੰਦਾ ਨਹੀਂ ਨਹੀਂ, ਗਾਂਹ ਲੈ ਜਾ ਤੂੰ। ਉਹਨੇ ਕਿਹਾ ਵੀ ਗਾਂਹ ਵਾਲਾ ਕੰਮ ਤਾਂ ਵੀ ਮਰਾਉਣਗੇ। ਉਹ ਕਹਿੰਦਾ ਲੈ ਗੱਲ ਸੁਣ ਲਾ, ਉਹਦਾ ਨਾਂ ਬਬਲੂ ਸੀ, ਕਹਿੰਦਾ ਬਬਲੂ ਚੁਸਤ ਹੋ ਕੇ ਬੈਠੀਂ। ਤੇ ਹੁਣ ਜਿਹੜਾ ਬਾਹਰੋਂ ਬੰਦਾ ਆਇਆ, ਉਹ ਰਲਦਾ ਵੀ ਨਹੀਂ। ਉਹ ਇੰਗਲੈਂਡ ਚੋਂ ਆਇਆ ਸੀ। ਹੁਣ ਜਿਹੜਾ ਇੱਥੇ ਵਾਲਾ ਤਾਂ ਆਪਣੇ ਵਾਲਾ ਤਾਂ ਹੋਰ ਹਿਸਾਬ ਕਿਤਾਬ ਨਾਲ ਆਉਂਦਾ, ਰੁਲਿਆ ਗੁਲਿਆ ਨਾ। ਉਹ ਹੁਣ ਥੋੜ੍ਹਾ ਜਿਹਾ ਬਣਿਆ ਤਣਿਆ ਜਿਹਾ ਹੁੰਦਾ ਨਾ। ਉਹਦੇ ਕੱਪੜੇ ਵੀ ਉਹ ਸੀਗੇ ਵਿਚਾਰੇ ਦੇ। ਤੇ ਉਹ ਭਰਾਵਾ ਜਦੋਂ ਬਾਹਰ ਤੁਰੇ ਆਏ, ਉਹਨੇ ਸੂਬੇ ਨੇ ਸਿੰਗਲ ਰੋਡ ਨੂੰ ਗੱਡੀ ਪਾਈ ਤੇ ਮਗਰ ਪੁਲਿਸ ਦੀ ਗੱਡੀ ਵੇਖ ਲਈ ਉਹਨੇ।
ਅੱਛਾ ਜੀ।
ਉਹਦਾ ਵੀ ਕੰਮ ਕਰਾਤਾ, ਜਿਹੜੇ ਦਾ ਡਰ ਸੀ। ਉਹ ਕਹਿੰਦਾ ਬਬਲੂ, ਮੈਂ ਗੱਡੀ ਮੋੜ ਮੋੜੂ ਤੇ ਭੱਜ। ਬਬਲੂ ਵਿਚਾਰਾ ਬਾਹਰਲੇ ਮੁਲਕ ਵਾਲੇ ਹਿਸਾਬ ਨਾਲ ਭੱਜਿਆ ਨਹੀਂ। ਅੱਛਾ। ਸੂਬੇ ਨੇ ਮਾਰੀ ਛਾਲ, ਭੱਜ ਕੇ ਇੱਧਰ ਦੀ ਇੱਧਰ ਨਿਕਲ ਕੇ ਤੇ ਗਾਂਹ ਦੀ ਗਾਂਹ। ਤੇ ਪੁਲਿਸ ਮਗਰ ਭੱਜੀ ਨਹੀਂ।
ਠੀਕ ਹੈ, ਮਗਰ ਨਹੀਂ ਆਈ।
ਪੁਲਿਸ ਨੇ ਉਹ ਚੱਕ ਲਿਆ। ਵਿਚਾਰਾ ਗਰੀਬ। ਠੀਕ ਹੈ, ਅਸੀਂ ਧੌਲੇ ਧੱਕੇ ਖਾਂਦੇ, ਜਾਣੀ ਵਿੱਚ ਮੈਂ ਵੀ ਸੀ, ਤੇ ਲਈ ਦੇ ਦੇਈ ਦੇ ਕਿਵੇਂ ਵੀ ਕਰਕੇ ਜੀ ਨਿਕਲ ਗਏ ਤੇ ਉਹ ਚੱਕਿਆ ਗਿਆ ਵਿਚਾਰਾ।
ਉਹਨਾਂ ਨੂੰ ਐਂ ਲੱਗਿਆ ਵੀ ਮਾਲਕ ਇਹ ਆ। ਬਾਬਾ, ਉਹਨਾਂ ਨੇ ਉਹ ਕੁੱਟਿਆ ਯਾਰ ਉਹ।
ਅੱਛਾ ਜੀ।
ਇੱਕ ਤਾਂ ਇੰਗਲੈਂਡ ਚੋਂ ਵਿਚਾਰਾ ਇੰਨਾ ਦੁਖੀ ਹੋ ਕੇ ਆਇਆ ਯਾਰ, ਇੱਕ ਇੱਥੇ ਫਸ ਗਿਆ ਯਾਰ। ਤਹਿ ਤੋੜਤੀ ਬਾਈ ਮਾਰ ਮਾਰ ਡਾਂਗਾਂ ਯਾਰ।
ਅੱਛਾ ਜੀ।
ਫਿਰ ਪਰਚਾ ਦੇ ਕੇ ਅੰਦਰ ਕਰਤਾ।
ਹਾਂ ਹਾਂ।
ਜਦੋਂ ਅਸੀਂ ਮੁਲਾਕਾਤ ਕਰਨ ਆਏ, ਰੋਣ ਲੱਗ ਗਿਆ, ਕਹਿੰਦਾ ਯਾਰ ਬਹੁਤ ਕੁੱਟਿਆ। ਮੈਂ ਯਾਰ ਕਿਸਮਤ ਮਾੜੀ ਯਾਰ ਬੰਦੇ ਦੀ, ਹਨਾ?
ਸਹੀ।
ਦੇਖੋ, ਇੰਗਲੈਂਡ 'ਚ ਵੀ ਅੰਦਰ ਤੇ ਇੱਥੇ ਵੀ ਆਉਂਦਾ ਹੀ ਅੰਦਰ।
ਵੀ ਅੰਦਰ ਹੈ।
ਪਹਿਲਾਂ ਮੈਂ ਤਾਏ ਨਾਲ ਲੜਿਆ, ਮੈਂ ਕਿਹਾ ਯਾਰ ਤੈਨੂੰ ਚਾਹੀਦਾ ਯਾਰ, ਉਹਦੀ ਕਿਸਮਤ ਪਹਿਲਾਂ ਹੀ ਡਾਵਾਂ ਡੋਲ ਆ। ਜਿਹੜਾ ਇੰਗਲੈਂਡ ਜਾ ਕੇ ਅੰਦਰ ਹੋ ਗਿਆ, ਇੱਥੇ 2 ਨੰਬਰ ਵਾਲੀ ਗੱਡੀ 'ਚ ਤਾਂ ਅੰਦਰ ਹੋਣਾ ਹੀ ਸੀ ਉਹਨੇ।
ਹੋਣਾ ਹੀ ਸੀ।
ਹੈਂ?
ਕਿੱਡਾ ਗਲਤ ਗੱਲ ਹੈ ਨਾ ਜੀ।
ਹਾਂ, ਤੇ ਫੇਰ ਬਈ ਬਹੁਤ ਦਿਨ ਅੰਦਰ ਰਿਹਾ ਉਹ, ਬਹੁਤ ਟਾਈਮ।
ਅੱਛਾ।
ਚਲੋ ਹੌਲੀ ਹੌਲੀ ਜ਼ਮਾਨਤ ਕਰਾਈ, ਗੱਡੀ ਤਾਂ ਆਈ ਨਹੀਂ ਸੀ ਸੂਬੇ ਦੀ, ਗੱਡੀ ਤਾਂ ਅੰਦਰ ਹੀ ਸੀ। ਵਿਚਾਰਾ ਉੱਥੋਂ ਛੁੱਟ ਕੇ ਪਿੰਡ ਆ ਕੇ, ਪਿੰਡ ਘਰੇ ਨਹੀਂ ਗਿਆ, ਬਾਹਰ ਹੀ ਫਾਹਾ ਲੈ ਗਿਆ, ਜੀਵਨ ਲੀਲਾ ਹੀ ਸਮਾਪਤ ਕਰ ਲਈ। ਜਿਹਦਾ ਕੋਈ ਵੀ ਨਹੀਂ ਬਾਬਾ ਯਾਰ। ਮੈਂ ਤਾਂ ਕਹਿਣਾ ਕਿ ਪੈਸਾ ਜਿਹੜਾ ਨਾ, ਉਹ ਬੜੀ ਵੱਡੀ ਚੀਜ਼ ਆ ਯਾਰ। ਪੈਸੇ ਬਿਨਾ ਕੋਈ ਨਹੀਂ ਪੁੱਛਦਾ ਯਾਰ।
ਸਹੀ ਗੱਲ ਆ ਜੀ।
ਇਹ ਕਲਯੁੱਗ ਦੇ ਵਿੱਚ
ਪੈਸੇ ਨਾਲ ਹੀ ਆ ਸਾਰਾ।
ਤੁਸੀਂ ਕਿੰਨੇ ਮਾੜੇ ਕੰਮ ਕਰੀ ਜਾਂਦੇ ਆ ਪਿੰਡ 'ਚ ਯਾਰ, ਜੇ ਤੁਹਾਡੇ ਕੋਲੇ ਪੈਸਾ, ਤੁਸੀਂ ਬਹੁਤ ਚੰਗੇ ਬੰਦੇ ਆ।
ਸਹੀ ਗੱਲ ਆ ਜੀ।
ਤੁਸੀਂ ਕਿੰਨੀ ਸੇਵਾ ਕਰਦੇ ਆ, ਕਿੰਨਾ ਕੁਛ ਕਰਦੇ ਆ, ਤੁਹਾਡੇ ਕੋਲੇ ਪੈਸਾ ਨਹੀਂ, ਤੁਸੀਂ ਬੇਕਾਰ ਬੰਦੇ ਆ ਯਾਰ।
ਬੇਕਾਰ ਬੰਦੇ, ਤੁਹਾਡੀ ਗੱਲ ਨਹੀਂ ਸੁਣੀ ਜਾਊਗੀ।
ਨਾ, ਮੇਰੇ ਨਾਲ ਹੁੰਦੀ ਹੈ। ਮਾਂ ਪਿਓ ਯਾਰ ਤੈਨੂੰ ਕਹੂਗਾ ਨਲਾਇਕ ਆ, ਫਲਾਨਾ ਹੈ, ਲੰਡਰ ਹੈ।
ਹਾਂ,
ਜਿੱਦੇ ਤੇਰੇ ਕੋਲੇ ਪੈਸੇ ਆ ਕੇ ਕਹਿਣਗੇ ਹੋਣਹਾਰ ਹੈ।
ਹੋਣਹਾਰ ਆ, ਸਹੀ ਗੱਲ ਹੈ।
ਇਹ ਤਾਂ ਹਾਲਾਤ ਹੈ ਦੁਨੀਆ ਦੇ।
ਬਿਲਕੁਲ ਜੀ, ਬਿਲਕੁਲ।
ਬਾਹਲੀ ਦੂਰ ਨਹੀਂ ਜਾਂਦੇ, ਘਰੇ ਹੀ ਆਪਾਂ ਲਾ ਲੈਨੇ ਆ।
ਬਿਲਕੁਲ ਜੀ, ਬਿਲਕੁਲ, ਪੂੰਜੀਵਾਦੀ ਯੁੱਗ ਆ।
ਅੱਗੇ ਮਾਂ ਪਿਓ ਛੋਟੇ ਵੱਲ ਹੁੰਦਾ ਹੁੰਦਾ ਸੀ, ਆਮ ਜਿਹੀ ਗੱਲ ਹੀ ਸੀ। ਹੁਣ ਮਾਂ ਪਿਓ ਉਧਰ ਹੁੰਦਾ ਜਿੱਧਰ ਤਕੜਾ ਹੈ।
ਜਿੱਧਰ ਪੈਸੇ ਆ।
ਦੂਜੇ ਵੱਲ ਨਹੀਂ ਜਾਂਦਾ। ਪੈਸਾ ਇੰਨੀ ਕੁ ਅਹਿਮੀਅਤ ਰੱਖਦਾ ਹੈ। ਹਾਲਾਂਕਿ ਸਭ ਨੂੰ ਪਤਾ ਹੈ ਕਿ ਇਹਨੇ ਨਾਲ ਨਹੀਂ ਜਾਣਾ। ਇਹਨੇ ਨਾਲ ਨਹੀਂ ਜਾਣਾ, ਪਰ ਲੋੜ ਬਹੁਤ ਹੈ।
ਹਾਂ, ਲੋੜ।
ਕੋਸ਼ਿਸ਼ ਹਰ ਬੰਦਾ ਕਰਦਾ ਕਿ ਨਾਲ ਲਿਜਾਣ ਦੀ, ਕਿ ਮੈਂ ਲੈ ਕੇ ਜਾਊਂ, ਤੇ ਨਾਲ ਜਾਂਦਾ ਵੀ ਹੈ।
ਹਾਂ ਹਾਂ
ਉਹ ਕਿਵੇਂ?
ਕਿਵੇਂ ਜੀ?
ਜਿਹਦੀ ਔਲਾਦ ਸੌਖੀ ਹੈ, ਬੰਦੇ ਦੀਆਂ ਅੱਖਾਂ ਸੌਖੀਆਂ ਮੀਚੀਆਂ ਜਾਂਦੀਆਂ, ਚੱਲ ਜਾ ਜਵਾਕ ਸੌਖੇ ਆ।
ਹਾਂ, ਸਹੀ।
ਜੇ ਹੁਣ ਮਗਰ ਘਰ ਵਾਲੀ ਰਹਿ ਗਈ, ਬੇਟਾ ਰਹਿ ਗਿਆ, ਜਿਵੇਂ ਹੁਣ ਮੇਰੇ ਵਰਗੇ ਕੋਲੇ ਕੁਛ ਨਹੀਂ, ਘਰ ਹੀ ਹੈ, ਤੇ ਯਾਰ ਫਿਕਰ ਕਿੰਨਾ ਹੈ ਯਾਰ, ਜੇ ਮੈਨੂੰ ਵਿੱਚ ਵਿਚਾਲੇ ਕੁਛ ਹੋ ਗਿਆ, ਇਹ ਕੀ ਕਰਨਗੇ?
ਇਹ ਬੱਚਾ ਕੀ ਕਰੂਗਾ? ਹਾਂ।
ਇਹ 20-25 ਲੱਖ ਕਰਜ਼ਾ ਕਿੱਥੋਂ ਲਾਹੁਣਗੇ? ਫਿਕਰ ਕਿੰਨਾ ਹੁੰਦਾ।
ਕਿੰਨਾ ਫਿਕਰ, ਹਾਂਜੀ।
ਤੇ ਜੇ ਇਹੀ ਕਿਤੇ ਜਵਾਕ ਕੋਲੇ ਚਾਰ ਪੈਸੇ ਹੋਣ, ਜਵਾਕ ਦਾ ਕੰਮ ਚੱਲਦਾ ਹੋਵੇ, ਬੰਦਾ ਸੌਖਾ।
ਹਾਂ, ਬੰਦਾ ਸੌਖਾ, ਸਹੀ ਗੱਲ ਆ ਜੀ।
ਇਸ ਕਰਕੇ ਉਹ ਨਾਲ ਹੀ ਜਾਂਦਾ ਹੈ।
ਹਾਂ, ਸਹੀ ਗੱਲ ਆ।
ਇੱਕ ਹਿਸਾਬ ਨਾਲ, ਠੀਕ ਹੈ ਨਾ, ਕਿਉਂਕਿ ਬੰਦੇ ਨੂੰ ਮਗਰ ਧਿਆਨ ਨਹੀਂ ਰਹਿੰਦਾ।
ਹਾਂ, ਵੀ ਪੈਸੇ ਬਿਨਾਂ ਤਾਂ ਬੰਦਾ ਬੇਫਿਕਰ ਨਾਲ ਮਰ ਵੀ ਨਹੀਂ ਸਕਦਾ।
ਮਰ ਵੀ ਨਹੀਂ ਸਕਦਾ। ਪੈਸਾ ਇੱਕ ਐਡੀ ਚੀਜ਼ ਹੈ ਕਿ ਐਡਾ ਕੁ ਫਿਕਰ ਆ ਉਹਦਾ, ਮਰਨ ਵੇਲੇ ਵੀ ਜਾਨ ਸੌਖੀ ਨਹੀਂ ਨਿਕਲਦੀ ਜੇ ਜੇਬ 'ਚ ਪੈਸੇ।
ਸਹੀ ਗੱਲ ਆ ਜੀ।
ਜੇ ਪੈਸੇ ਹੋਣਗੇ ਤਾਂ ਘਰੇ ਹਸਪਤਾਲ ਲੈ ਜਾਣਗੇ ਯਾਰ। ਅੱਜ ਕੱਲ੍ਹ ਕੋਈ ਨਹੀਂ ਤੁਰਦਾ ਲੈ ਕੇ। ਮੇਰਾ ਦਿਲ ਇਹੋ ਜਿਹਾ ਮਾਸਟਰ ਜੀ, ਮੈਂ ਯਾਰ ਦੇਖ ਹੀ ਨਹੀਂ ਸਕਦਾ ਯਾਰ, ਨਾ ਮੈਂ ਨਾ ਮੇਰੇ ਘਰ ਵਾਲੀ, ਤੁਹਾਨੂੰ ਤਾਂ ਪਤਾ ਯਾਰ।
ਹਾਂ।
ਠੀਕ ਹੈ। ਆ ਜਿਹੜਾ ਹੁਣ ਬਾਈ ਕਮੈਂਟ ਕਰਦਾ ਹੁੰਦਾ, ਪਤਾ ਨਹੀਂ ਕੀ ਆ ਉਹ, ਠੱਗ ਆ ਜੀ, ਚੋਰ ਆ ਜੀ।
ਹਾਂ,
ਮੈਂ ਕਿਹਾ ਕਹੀ ਚੱਲ ਯਾਰ, ਤੇਰੇ ਕਹਿਣ ਨਾਲ ਹੀ ਠੱਗ ਬਣ ਜਾਂਗੇ ਯਾਰ।
ਹਾਂ, ਕਹੀ
ਤੂੰ ਸਾਹਮਣੇ ਆ ਕੇ ਕਹਿ, ਫੇਰ ਤੈਨੂੰ ਕਹੀਏ ਕੌਣ ਆ ਤੂੰ, ਹਨਾ? ਅਸੀਂ ਕੀ ਜਾਣਦੇ ਕੌਣ ਆ ਯਾਰ, ਕਹੀ ਚੱਲ।
ਕੌਣ ਆ, ਹਾਂ।
ਬਾਬੇ ਨਾਨਕ ਨੂੰ ਨਹੀਂ ਚੰਗਾ ਕਿਹਾ, ਮੈਂ ਕੀ ਚੀਜ਼ ਆ ਯਾਰ।
ਬਿਲਕੁਲ ਜੀ, ਲੋਕਾਂ ਦਾ ਕੰਮ ਆ ਜੀ
ਹਨਾ। ਇਹ ਤੇ ਫਲ ਵਾਲੇ ਦਰਖਤ ਨੂੰ ਪੱਥਰ ਵੱਜਦੇ ਹੀ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਇਹ ਗੱਲ ਪੱਕੀ ਹੈ। ਸਾਡੇ ਭਰਾ ਜਵਾਬ ਵੀ ਦੇਈ ਜਾਂਦੇ ਆ।
ਹਾਂ,
ਜਿਉਂਦੇ ਵਸਦੇ ਰਹਿਣ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਉਹਨਾਂ ਨੂੰ।
ਹਾਂ, ਉਹ ਜਵਾਬ ਵੀ ਦੇਈ ਜਾਂਦੇ ਫੈਨ।
ਤੇ ਯਾਰ ਜਿਹੜੇ ਚਾਰ ਬੰਦਿਆਂ ਨੇ ਸੇਵਾ ਕਰੀ ਹੈ, ਜਦੋਂ ਆਪਾਂ ਸੇਵਾ ਕਰਦੇ ਸੀ, ਉਹਨਾਂ ਨੇ ਕਿਤੇ ਸੁਣਾਇਆ ਵੀ ਨਹੀਂ।
ਹਾਂ।
ਤੇ ਆਪਾਂ ਨੂੰ ਸਹੁੰ ਆ ਜੇ ਕਿਤੇ ਆਪਾਂ ਜੋੜੇ ਹੋਣ ਪੈਸੇ ਉਹ ਘਰੇ।
ਹੂੰ।
ਕਾਹਤੋਂ ਯਾਰ ਕਿਸੇ ਦਾ ਪੈਸਾ ਆਪਾਂ ਘਰੇ ਰੱਖੀਏ?
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਨਾਲੇ ਉਹ 'ਚ ਜੁੜਨਾ ਵੀ ਕੀ ਸੀਗਾ ਜੀ।
ਹਾਂ ਯਾਰ, ਉਹ ਤੇ ਖਰਚਾ ਕਰਨਾ ਆਪਾਂ ਯਾਰ।
ਹਾਂ,
ਠੀਕ ਹੈ ਨਾ। ਆਪਾਂ ਤਾਂ ਆਪ ਦਾ ਸੋਨਾ ਨਹੀਂ ਛਡਾਇਆ ਯਾਰ ਅਜੇ ਤੱਕ, ਦੁਬਾਰਾ ਫੇਰ ਉੱਥੇ ਦੀ ਉੱਥੇ ਜਾ ਵੜਿਆ ਹੈ। ਆਪਾਂ ਕੀ ਯਾਰ ਕਿਸੇ ਦਾ ਪੈਸਾ ਖਾ ਲਾਂਗੇ?
ਸਹੀ ਗੱਲ ਆ ਜੀ।
ਕਾਹਤੋਂ ਖਾਵਾਂਗੇ?
ਹਾਂ।
ਪਰ ਪੈਸੇ ਦੀ ਲੋੜ ਬਹੁਤ ਹੈ।
ਹਾਂ, ਬਿਲਕੁਲ।
ਇਸ ਕਰਕੇ ਸਾਰੇ ਭਰਾ ਅੱਜ ਕੱਲ੍ਹ ਮਿਹਨਤ ਕਰੋ ਯਾਰ।
ਹਾਂ।
ਸਭ ਤੋਂ ਵੱਡੀ ਮਿਹਨਤ ਹੈ।
ਹਾਂ।
ਉਹ ਮੇਜਰ ਨੇ ਕਰੀ ਸੀ।
ਅੱਛਾ ਜੀ।
ਫੈਕਟਰੀ ਵੀ ਖਰੀਦ ਲਈ ਉਹਨੇ।
ਹਾਂ।
ਮਤਲਬ ਕਿ ਬੰਦੇ ਦਾ ਨਾਂ ਚੱਲਦਾ ਸੀ।
ਹੈ ਹੈ।
All India licence.
ਠੀਕ ਆ ਜੀ।
ਨਵੀਂ ਬਲੈਰੋ ਕਢਾ ਲਿਆ ਆ।
ਹਾਂ।
ਮਤਲਬ ਪੈਸੇ ਦੀ ਕੋਈ ਕਮੀ ਨਹੀਂ।
ਹੈ ਹੈ।
ਫਿਰ ਉਹਨੂੰ ਕੁਛ ਕੁ ਬੰਦੇ ਚਿੰਬੜੇ।
ਅੱਛਾ ਜੀ।
ਮੇਨ ਜੇ ਨਾਲ ਯਾਰ ਦੋਸਤ।
ਹਾਂ।
ਉਹਨਾਂ ਨੂੰ ਐਂ ਸੀ ਵੀ ਅਸੀਂ ਐਂ ਕਰ ਲਈਏ, ਅਸੀਂ ਐਂ।
ਹਾਂ।
ਇਹ ਜਿਹੜਾ ਮਤਲਬ ਕਿ ਢਾਬਾ ਹੈ ਚਲਾਉਣਾ ਹਰ ਇੱਕ ਦੇ ਵੱਸ ਦੀ ਗੱਲ।
ਹਾਂ।
ਜਿਹੜਾ ਬਾਹਰ ਹੈ।
ਹਾਂ।
ਜਿਵੇਂ ਹੁਣ ਮੇਜਰ ਦਾ ਢਾਬਾ ਚਲਾਉਣ ਦੀ ਆਸ ਸੀ, ਮੈਂ ਉਹਦੇ ਗੁਣਾਂ ਨਾਲ ਚੱਲਦਾ ਸੀ। ਮੈਂ ਡਰਾਈਵਰਾਂ ਨੂੰ ਪਾਣੀ ਭਰੋ ਫਿਲਟਰ ਵਾਲਾ, ਪੈਸੇ ਚਾਹੀਦੇ ਲੈ ਜਾਓ, ਜਿਹੜੀ ਚੀਜ਼ ਚਾਹੀਦੀ ਦੱਸੋ, ਮਿਸਤਰੀ ਚਾਹੀਦਾ ਲੈ ਜਾਓ, ਹਾਜ਼ਰ ਹਾਂ।
ਹੂੰ। ਹੂੰ।
ਠੀਕ ਹੈ, ਕੋਈ ਦੁੱਖ ਤਕਲੀਫ ਨਹੀਂ ਆਉਣ ਦਿੰਦਾ ਜੀ। ਮੈਂ ਕਿਸੇ ਗੱਡੀ ਵਾਲੇ ਨੂੰ ਨਹੀਂ ਮੋੜਿਆ, ਮੈਂ ਕੋਈ ਕਹਿ ਹੀ ਨਹੀਂ ਸਕਦਾ ਯਾਰ ਬਾਬੇ ਨੇ ਮੈਨੂੰ ਜਵਾਬ ਦਿੱਤਾ ਸੀ।
ਹੂੰ।
ਹਾਂ, ਜਿਹਨੇ ਪਹਿਲਾਂ ਹੀ ਜ਼ਿਆਦਾ ਪੈਸੇ ਦੇਣੇ ਆ, ਖੜਨੋਂ ਹਟ ਗਿਆ, ਅੱਜ ਲੋੜ ਪਈ ਤੋਂ ਆ ਗਿਆ, ਉਹਨੂੰ ਜ਼ਰੂਰ ਕਈ ਵਾਰੀ ਜਵਾਬ ਦਿੱਤਾ ਉਹ।
ਹੂੰ।
ਤੇ ਨਹੀਂ ਮੈਂ ਉਹਨਾਂ ਨੂੰ ਵੀ ਨਹੀਂ ਦਿੱਤਾ।